ਆਵਾਜ਼ ਹੋਈ ਆ ਖਰਾਬ ਤੇ ਸੈੱਟ ਹੀ ਨਹੀਂ ਹੋਣ ਡਈ ਹੈਗੀ।
ਹੋਰ ਜ਼ਿਆਦਾ ਬੁਲਾਉਂਦੇ ਆ ਮੈਨੂੰ।
ਕੀ ਬਣਾਉਣ ਲੱਗੇ? ਬੈਂਗਣ ਇੱਧਰ ਕੱਟ ਕੁੱਟ ਕੇ ਰੱਖੇ ਆ, ਹੁਣ ਧੋਵਾਂਗੇ ਹਨਾ।
ਹੁਣ ਮੇਰਾ ਦਿਲ ਕਰਦਾ ਹੈ ਮੈਂ ਸੋ ਜਾਵਾਂ ਜਾ ਕੇ।
ਬਟਰ ਮਸਾਲਾ।
ਪਨੀਰ ਬਟਰ ਮਸਾਲਾ ਮੈਂ ਕੱਲ ਬਣਾ ਦੂੰਗੀ।
ਹਾਂ, ਇਹਦਾ ਅਸਰ ਉਹਦਾ 2 ਕੁ ਦਿਨ ਰਹਿੰਦਾ ਹੁੰਦਾ ਸਿਟਰਾਜੀਨ ਦਾ।
ਇਹ ਵੀ ਆ ਕੇ ਤਿਆਰੀ ਕਰ ਰਹੀ ਹਾਂ।
ਹਾਂ, ਮਾਸੜ ਵੀ ਆ ਗਏ। ਹੋਰ ਇਹ ਮਾਸੜ ਜੀ।
ਮੈਂ ਕਰਦੀ ਪਈ ਸੀ ਸੂਟਾਂ ਦੀ ਕਟਿੰਗ, ਖਲਾਰਾ ਬਹੁਤ ਪਿਆ ਆ। ਕੀ ਕਰਦਾ ਪੁੱਤ? ਕਰ ਲਈਆਂ ਬੁੱਕਸ ਵਗੈਰਾ? ਡੰਡੀਆਂ ਬਹੁਤ ਵਧੀਆ ਲਾ ਕੇ ਦਿੱਤੀਆਂ ਹਨ, ਬਹੁਤ ਸੋਹਣੀਆਂ।
ਫਸਟ ਕਲਾਸ। ਬਹੁਤ ਸੋਹਣਾ।
ਆਪਣਿਆਂ ਦਾ ਵੀ ਚੇਤਾ ਭੁੱਲ ਗਿਆ। ਰੋਟੀ ਰਾਟੀ ਖਾਧਿਆ ਦਾ ਉਹ ਵੀ ਨਹੀਂ ਬਣਾਇਆ, ਆਈਸਕ੍ਰੀਮ ਲੈ ਕੇ ਆਏ ਉਹ ਵੀ ਨਹੀਂ ਬਣਾਇਆ। ਰੋਟੀ ਬਸ ਪਤਾ ਨਹੀਂ ਰੋਟੀ ਦੇ ਨਾਲ ਤਾਂ ਪਤਾ ਨਹੀਂ ਕੀ ਬਾਹਰੋਂ ਖੇਸਵਾ ਜਿਹਾ ਖਾ ਲੈਂਦੇ ਜੋ ਮਰਜ਼ੀ ਲੈ ਕੇ। Welcome page ਪੂਜ ਬਣਾ ਲੈ, ਪ੍ਰਮੋਸ਼ਨ ਕਰਨੀ ਹੈ ਕਿਸੇ ਦੀ, ਟੈਟੂ ਬਣਵਾਉਣਾ ਨਾਲੇ ਇੱਕ ਮਾਈ ਸਨ ਹਰਮਨ ਦਾ ਇਹੀ ਕਹਿੰਦਾ ਹੁੰਦਾ ਮੰਮੀ ਨਾਲ ਗੱਲ ਕਰਾ, ਮੰਮੀ ਨਾਲ ਗੱਲ ਕਰਾ।
ਟਾਈਮ ਇੱਧਰ 11:30 ਹੋ ਗਏ ਤੇ ਇੱਧਰ ਮੈਡਮ ਜੀ ਹੁਣੀ ਹਲੇ ਸੁੱਤੀਆਂ ਨਹੀਂ ਹੈਗੀਆਂ ਤੇ ਇੱਧਰ ਕਾਫੀ ਲੱਗੇ ਆ ਜੀ ਬਣਾਉਣ।
ਮੈਂ ਖਾਊਂਗਾ ਸੇਬ ਤੇ ਮਨਪ੍ਰੀਤ ਨੇ ਪੀਣੀ ਕਾਫੀ। ਇਹ ਕਰਦੇ ਆ ਜੀ ਬਲੌਗ the and ਨਵੇਂ ਬਲੌਗ 'ਚ।
ਨਵੇਂ ਬਲੌਗ।
ਜੀ ਆਪਾਂ ਆ ਗਏ ਹਾਂ ਜੀ ਫੇਰ ਇੱਕ ਨਵਾਂ ਬਲੌਗ ਲੈ ਕੇ ਤੁਹਾਡੇ ਵਾਸਤੇ। ਰੋਟੀ ਦੇ ਨਾਲ ਸਵੇਰ ਦੀ ਮਾਰਨਿੰਗ ਦੀ ਸ਼ੁਰੂਆਤ ਕਰਦੇ ਹਾਂ ਜੀ। ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ। ਆਵਾਜ਼ ਨਿਕਲਦੀ ਨਹੀਂ ਹੈਗੀ ਸਾਡੀ।
ਆਵਾਜ਼ ਹੋਈ ਆ ਖਰਾਬ ਤੇ ਸੈੱਟ ਹੀ ਨਹੀਂ ਹੋਣ ਡਈ ਹੈਗੀ।
ਹੋਰ ਜ਼ਿਆਦਾ ਬੁਲਾਉਂਦੇ ਆ ਮੈਨੂੰ, ਮੇਰੇ ਕੋਲ ਫਿਰ ਜ਼ਿਆਦਾ ਬੋਲ ਹੋ ਜਾਂਦਾ।
ਜਦੋਂ ਫਿਰ ਜ਼ਿਆਦਾ ਬੋਲੇ ਜਾਂਦੀ ਫਿਰ ਹੋਰ ਕੰਮ ਖਰਾਬ ਹੋ ਜਾਂਦਾ ਆ।
ਅਸੀਂ ਕਰਦੇ ਹਾਂ ਸ਼ੁਰੂਆਤ ਅੱਜ ਦੇ ਬਲੌਗ ਦੀ
ਨਾਸ਼ਤੇ ਦੇ ਨਾਲ। ਅੱਜ ਹੈਗਾ ਸੰਡੇ ਤੇ ਲਓ ਜੀ ਇੱਧਰ ਵੀ ਤੇ ਚਲੋ ਜੀ ਬਣੇ ਰਹੀਓ ਬਲੌਗ ਨਾਲ ਜੀ, ਫਿਰ ਮਿਲਦੇ ਹਾਂ ਜੀ।
ਲਓ ਜੀ, ਇੱਧਰ ਟਾਈਮ ਵੱਜ ਗਏ ਦੁਪਹਿਰ ਦੇ 2 ਤੇ ਹਾਂਜੀ।
ਹਾਂਜੀ, ਸਬਜ਼ੀ ਲੱਗੇ ਬਣਾਉਣਾ, ਥੋੜਾ ਲੇਟ ਹੋ ਗਏ, ਕੋਈ ਆ ਗਿਆ।
ਠੀਕ ਹੈ।
ਲਿਆਉਣ ਨੂੰ ਵੀ ਲੇਟ ਹੋ ਗਏ ਅਸੀਂ ਤਾਂ।
ਹੋਰ ਅੱਜ 2 ਵੱਜ ਗਏ।
ਬਸ ਹੁਣ ਲੱਗੀ ਮੈਂ ਤੜਕਾ ਲਾਉਣ, ਸਬਜ਼ੀ ਵੀ ਘੱਟ ਹੋ ਗਈ।
ਠੀਕ ਆ, ਤੇ ਚਲੋ ਕੀ ਬਣਾਉਣ ਲੱਗੇ? ਬੈਂਗਣ ਇੱਧਰ ਕੱਟ ਕੁੱਟ ਕੇ ਰੱਖੇ ਆ, ਹੁਣ ਧੋਵਾਂਗੇ ਹਨਾ।
ਆਲੂ ਬੈਂਗਣ। ਬਸ ਅੰਦਰ ਲੈ ਕੇ ਨਹੀਂ ਧੋਣੇ ਆ।
ਠੀਕ ਹੈ, ਚਲੋ।
ਹਾਂਜੀ।
ਲਓ ਜੀ, ਇੱਧਰ ਆਲੂ ਬੈਂਗਣ।
ਅੱਜ ਨਾ ਨੀਂਦ ਬਹੁਤ ਆਉਂਦੀ, ਮੈਂ ਨਾ ਰਾਤੀ ਸੱਚੇ ਦੀ ਗੋਲੀ ਖਾ ਲਈ। ਉਹਦੇ ਇੱਕ ਤਾਂ ਗਲੇ 'ਚ ਖਰਖਰੀ ਜਿਹੀ ਲੱਗੀ ਸੀਗੀ, ਮੈਂ ਗੋਲੀ ਖਾ ਲਈ, ਉਹਦੇ ਨਾਲ ਖਾਰਸ਼ ਛੱਡ ਜਾਂਦੀ ਆ। ਮੈਨੂੰ ਇੰਨੀ ਨੀਂਦ ਆਈ, ਇੰਨੀ ਨੀਂਦ ਆਈ, ਹੁਣ ਮੇਰਾ ਦਿਲ ਕਰਦਾ ਹੈ ਮੈਂ ਸੋ ਜਾਵਾਂ ਜਾ ਕੇ, ਪਰ ਮੈਂ ਮਜਬੂਰੀ ਨੂੰ ਕੰਮ ਕਰਨਾ ਪੈਣਾ ਮੈਨੂੰ।
ਸੂਟ।
ਬਹੁਤ ਔਖੀ ਆ ਮੈਂ। ਮੈਂ ਤਾਂ ਸੋਣਾ ਆ ਅੱਧਾ ਕੁ ਘੰਟਾ, ਮੈਨੂੰ ਬਹੁਤ ਨੀਂਦ ਆਉਂਦੀ। ਮੈਂ ਕਿਹਾ ਚੱਲ ਆਲੂ ਬੈਂਗਣ ਬਣਾ, ਤੂੰ ਤਾਂ ਪਹਿਲਾਂ ਕਿ ਕਹਿੰਦੀ ਸੀ ਪਨੀਰ ਦੀ ਸਬਜ਼ੀ ਬਣਾਈਓ।
ਹਾਂ।
ਓਹੋ, ਤੇ ਮੈਂ ਕਿਹਾ ਕਿ
ਕਿਹੜਾ ਪਨੀਰ ਕਹਿੰਦੀ ਸੀ? ਬਟਰ ਮਸਾਲਾ।
ਪਨੀਰ ਬਟਰ ਮਸਾਲਾ ਮੈਂ ਕੱਲ ਬਣਾ ਦੂੰਗੀ।
ਹਾਂ।
ਅੱਜ ਕੁਝ ਹੋ ਜਾਣਾ ਸਹੀ ਹੈ।
ਹਾਂਜੀ, ਇਹਦਾ ਅਸਰ ਉਹਦਾ 2 ਕੁ ਦਿਨ ਰਹਿੰਦਾ ਹੁੰਦਾ ਸਿਟਰਾਜੀਨ ਦਾ।
ਜੇ ਸੌਂ ਗਏ ਨਾ ਅੱਜ, ਕੱਲ ਠੀਕ ਹੋ ਜਾਣਾ ਹੈ।
ਕੱਲ ਨੂੰ ਠੀਕ ਹੋ ਜਾਣਾ, ਹਾਂ।
ਗੋਲੀ ਵੀ ਮੈਂ ਪੂਰੀ ਖਾ ਲਈ ਆ।
ਹੋਰ ਤੇ ਲਓ ਜੀ, ਇੱਧਰ ਲੱਗ ਪਿਆ ਤੜਕਾ।
ਹੋਰ
ਪਿਆਜ਼ ਭੁੰਨਣ।
ਕੰਜਕਾਂ ਕਦੋਂ ਆ?
ਹੈ?
ਕੰਜਕਾਂ ਕਦੋਂ ਆ ਮੰਮੀ?
ਮੰਗਲਵਾਰ।
ਕੰਜਕਾਂ ਮੰਗਲਵਾਰ ਕਹਿੰਦੀ। ਮੰਗਲਵਾਰ ਆ ਕੰਜਕਾਂ ਦੇ, ਹਨਾ। ਚਲੋ ਜੀ, ਲਾ ਲਈਏ ਤੜਕਾ ਸ਼ੜਕਾ, ਫਿਰ ਮਿਲਦੇ ਆ ਤੁਹਾਨੂੰ। ਬਣੇ ਰਹੀਓ ਸਾਡੇ ਬਲੌਗ ਨਾਲ। ਤਿਉਹਾਰ ਤਿਉਰ ਆ ਗਏ, ਬਾਜ਼ਾਰਾਂ 'ਚ ਰਸ਼ ਬਹੁਤ ਆ। ਤੇ ਗਏ ਨਾ ਬਾਜ਼ਾਰ, ਮੈਂ ਪੱਲੂ ਨੂੰ ਦਵਾਈ ਲਿਆ ਕੇ ਦਿੱਤੀ, ਉਹਦੀ ਅੱਖ ਤੇ ਗਵਾਂਢਣੀ ਹੋਈ ਆ।
ਹਾਂ।
ਮੈਂ ਕਿਹਾ ਪੱਲੂ ਗੁਆਂਢੀਆਂ ਦਾ ਦਰਵਾਜ਼ਾ ਖੜਕਾਇਆ, ਖੜਕਾ ਕੇ ਆ ਜਾ। ਮੈਂ ਨੀ ਜਾਣਾ ਕਹਿੰਦੀ।
ਮੈਂ ਇਹ ਨਹੀਂ ਜਾਂਦੀ ਹੈਗੀ।
ਮਜ਼ਾਕ ਕਰਦੀ ਸੀ ਇਹਨੂੰ। ਮੈਂ ਕਹਿੰਦੀ ਨਹੀਂ ਹੁੰਦੇ ਗੁਆਂਢੀਆਂ ਦਾ ਦਰਵਾਜ਼ਾ ਖੜਕਾਓ ਤੇ ਗੁਆਂਢੀ ਹਟ ਜਾਂਦੀ ਆ। ਮੈਂ ਕਿਹਾ ਖੜਕਾਇਆ ਦਰਵਾਜ਼ਾ, ਕਹਿੰਦੀ ਮੈਂ ਨੀ ਜਾਣਾ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਫੇਰ ਕਰ ਲਈਏ, ਲਾ ਲਈਏ ਤੜਕਾ ਤੜਕਾ ਦੇ ਦਾ। ਲਾ ਤਾ ਪੱਲੂ ਨੂੰ ਤੜਕਾ।
ਚਲੋ।
ਮਾਸੜ ਵੀ ਆ ਕੇ ਤਿਆਰੀ ਕਰ ਰਹੇ ਹਨ।
ਹਾਂ, ਮਾਸੜ ਜੀ ਵੀ ਆ ਗਏ। ਹੋਰ ਇਹ ਮਾਸੜ ਜੀ।
ਬੈਂਗਣਾਂ ਦੇ ਵਿੱਚ ਬੀਜ ਬੜੇ ਹੁੰਦੇ ਆ। ਪਲਕ ਕਰਕੇ ਮੈਂ ਬਣਾਉਂਦੀ ਆ, ਮੈਨੂੰ ਤਾਂ ਪਸੰਦ ਨਹੀਂ ਹੈਗੇ।
ਆਹੋ, ਇੱਕ ਮਿੰਟ ਵੀ ਖਰਾਬ ਹੋ ਜਾਣਾ।
ਚਲੋ।
ਚਲੋ ਜੀ, ਬਣ ਜਾਵੇ ਸਬਜ਼ੀ ਸੁਬਜੀ ਹੈ ਨਾ।
ਹਾਂਜੀ। ਹਾਂਜੀ, ਦੇਖ ਸਕਦੇ ਆ ਜੀ ਟਾਈਮ ਇੱਧਰ 6:15 ਹੋ ਗਏ ਆ ਤੇ ਮੋਟਰ ਇੱਧਰ ਅਸੀਂ ਲਾਤੀ ਆ। ਤੇ ਮੈਂ ਕਰਦੀ ਪਈ ਸੀ ਸੂਟਾਂ ਦੀ ਕਟਿੰਗ, ਖਲਾਰਾ ਬਹੁਤ ਪਿਆ ਆ। ਤੇ ਇੱਧਰ ਕਰ ਲਏ ਕਟਿੰਗ ਕਿਉਂਕਿ ਇਹ ਸੂਟ ਦੇਣੇ ਆ। ਤੇ ਇੱਧਰ ਨਾਲ ਦੇਖਦੇ ਪਏ ਸੀ ਟੀਵੀ। ਤੇ ਹਰਮਨ ਨੇ ਹਲੇ ਤੱਕ ਰੋਟੀ ਨਹੀਂ ਖਾਧੀ ਤੇ ਮੰਮੀ ਲੱਗਿਆ ਰੋਟੀ ਬਣਾਉਣ। ਪਰੌਂਠੀ ਗਏ ਹੋਏ ਆ ਵੀਡੀਓ ਬਣਾਉਣ ਤੇ ਆ ਕੇ ਖਾਊਗਾ। ਇੱਧਰ ਮੈਂ ਬਣਾਏ ਸੀ ਆਲੂ ਬੈਂਗਣ, ਠੀਕ ਆ, ਤੇ ਮੰਮੀ ਬਣਾ ਕੇ ਦੇਣੀ ਆ ਪਰੌਂਠੀ ਤੇ ਨਾਲ ਬਣਾਵਾਂਗੇ ਚਾਹ। ਹਾਂਜੀ, ਪਲਕ ਕਰਦੀ ਪਈ ਤਿਆਰੀ ਕਿਉਂਕਿ ਸਵੇਰੇ ਜਾਣਾ ਸਕੂਲ। ਪਲਕ, ਕੀ ਕਰਦਾ ਪੁੱਤ? ਕਰ ਲਈਆਂ ਬੁੱਕਸ ਵਗੈਰਾ ਸਾਰੀਆਂ?
ਹੋਰ।
ਜਿਲਦਾਂ ਚੜਾ ਲਈਆਂ ਆ ਕਵਰ ਕੁਵਰ ਇਹਨਾਂ ਦੇ?
ਹੋਰ।
ਜਾਣਾ ਫਿਰ ਸਵੇਰੇ ਸਕੂਲ, ਤਿਆਰੀ ਆ?
ਯੈਸ।
ਬੈਗ ਬੂਗ ਪੈਕ ਕਰ ਲਈ ਆਪਣਾ ਮੇਰਾ ਪੁੱਤ ਹੈ। ਲਓ ਜੀ, ਇਹ ਕਰੂਗੀ ਆਪਣਾ ਬੈਗ ਪੈਕ ਹੈ।
ਟੀਵੀ ਚਲਾਉਣ ਦੀ ਸੀ ਭਰਾਵਾ, ਚੱਲਦਾ ਹੀ ਨਹੀਂ ਪਿਆ ਸੀਗਾ।
ਚਲੋ ਤੇ ਲਓ ਜੀ, ਇੱਧਰ ਡੰਡੀਆਂ ਬਹੁਤ ਵਧੀਆ ਲਾ ਕੇ ਦਿੱਤੀਆਂ ਹਨ।
ਡੰਡੀਆਂ ਫਸਟ ਕਲਾਸ।
ਬਹੁਤ ਸੋਹਣੀਆਂ, ਬਹੁਤ ਵਧੀਆ ਡੰਡੀਆਂ ਲਾ ਕੇ ਦਿੱਤੀਆਂ।
ਕੰਮ ਬਹੁਤ ਸੋਹਣਾ ਕਰਦਾ ਵੀ।
ਤੇ ਇੱਧਰ ਪਰੌਂਠੀਆਂ ਬਣ ਰਹੀਆਂ, ਨਾਲ ਬਣਾਵਾਂਗੇ ਚਾਹ। ਬਸ ਆਂਦੇ ਪਏ ਆ ਤੇ ਦੇਖਦੇ ਆ ਜਰਾ ਕਿ ਬਾਹਰਲਾ ਮੌਸਮ। ਹੁਣ ਨਾ ਜਲਦੀ ਹਨੇਰਾ ਹੋ ਜਾਂਦਾ ਆ ਕਿਉਂਕਿ ਟਾਈਮ ਹਲੇ 6 ਵਜੇ ਆ। ਤੇ ਇੱਧਰ ਗਲੀ 'ਚ ਕੋਈ ਨਹੀਂ ਹੈਗਾ, ਅੱਗੇ ਤਾਂ ਬਾਹਰ ਕੋਈ ਖੜਾ ਸੀਗਾ, ਇਸ ਕਰਕੇ ਮੈਂ ਫਿਰ ਬਲੌਗ ਨਹੀਂ ਬਣਾਇਆ। ਤੇ ਲਓ ਜੀ, ਕਰ ਲਈਏ ਫਿਰ ਅਸੀਂ ਵੀ ਆਪਣਾ ਕੰਮ। ਇੱਧਰ ਕਟਿੰਗ ਕੁਟਿੰਗ ਕਰ ਲਈਏ। ਠੰਡ ਲੱਗਦੀ ਸੀ, ਮੈਂ ਲਾਇਆ ਸੀਗਾ ਏਸੀ ਤੇ ਠੰਡ ਲੱਗਣ ਲੱਗ ਪਈ, ਮੈਂ ਕਰਤਾ ਬੰਦ। ਚਲੋ ਜੀ, ਕਟਿੰਗ ਕਰ ਲਈਏ। ਸ਼ਰਟ ਕੱਟ ਲਈ ਤੇ ਨਾਲ ਕੱਟੀ ਹੈ ਪਜਾਮਾ। ਇਹ ਮੈਂ ਪਰਸੋਂ ਸੂਟ ਦੇਣੇ ਆ। ਤੇ ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ।
ਲਓ ਜੀ, ਇੱਧਰ 7 ਵੱਜ ਕੇ 14 ਮਿੰਟ ਹੋ ਗਏ ਆ ਤੇ ਅੱਜ ਸੰਡੇ, ਦੁਕਾਨ ਆਪਾਂ ਵਧਾ ਕੇ ਆ ਗਏ ਆ। ਇੱਧਰਲੀ ਘੜੀ ਤੇ ਟਾਈਮ ਹੀ ਨਹੀਂ ਦਾ ਹੈਗਾ। ਤੇ ਲਓ ਜੀ, ਇੱਧਰ ਹੁਣ ਲੱਗ ਰਹੀਆਂ ਜੀ ਤਹਿਾਂ।
ਚੇਤਾ ਹੀ ਭੁੱਲ ਗਿਆ ਕੱਪੜਿਆਂ ਦਾ।
ਕੱਪੜਿਆਂ ਦਾ ਵੀ ਚੇਤਾ ਭੁੱਲ ਗਿਆ।
ਮੈਂ ਸੂਟ ਕਟਿੰਗ ਕਰਨ ਲੱਗ ਪਈ ਰਾਤ ਦਿਮਾਗ 'ਚ।
ਦੁਪਹਿਰੇ ਕੋਈ ਆ ਗਿਆ, ਰੋਟੀ ਰਾਟੀ ਖਾਧਿਆ ਦਾ ਉਹ ਵੀ ਨਹੀਂ ਬਣਾਇਆ, ਆਈਸਕ੍ਰੀਮ ਲੈ ਕੇ ਆਏ ਉਹ ਵੀ ਨਹੀਂ ਬਣਾਇਆ, ਬਲੌਗ ਬਣਾਇਆ ਹੀ ਨਹੀਂ ਹੈਗਾ।
ਅੱਜ ਵਲੌਗ ਹੀ ਨਹੀਂ ਬਣਾਇਆ ਅਸੀਂ।
ਤੇ ਹੁਣ ਇੱਧਰ ਲੱਗੀਆਂ ਜੀ ਦੋਨੇ ਜਣੀਆਂ ਨੂੰਹ ਸੱਸ ਲਾਉਣ ਤਹਿਾਂ ਤੇ ਉਹ ਕਰਦੀ ਪਈ ਆਪਣੀ ਐਡੀਟਿੰਗ ਤੇ ਪਲਕ ਉਧਰ ਤੇ
ਪਲਕ ਤਿਆਰੀ ਕਰਦੀ ਪਈ, ਸਕੂਲ ਹੀ ਸਵੇਰੇ ਜਾਣਾ ਹੁਣ।
ਸਵੇਰੇ ਸਕੂਲ ਜਾਣਾ ਤੇ ਹਰਮਨ ਚਲਾ ਗਿਆ ਜਲੰਧਰ, ਪਤਾ ਨਹੀਂ ਸਾਲਾ ਕੀ ਕਰਨ ਗਿਆ ਇਹ। ਚਲੋ ਕੋਈ ਗੱਲ ਨਹੀਂ, ਫਿਰਦਾ ਹੀ ਰਹਿੰਦਾ ਕੁੱਤਿਆਂ ਵਾਂਗੂ ਸਾਰੀ ਦਿਹਾੜੀ।
ਫਿਰ ਤੇ ਕੁੱਤਿਆਂ ਵਾਂਗੂ ਪਤਾ ਹੀ ਹੈ ਤੁਹਾਨੂੰ,
ਸਹੀ ਗੱਲ ਆ ਜੀ,
ਕੁੱਤੇ ਨੇ ਕੁੱਤਿਆਂ ਵਾਂਗੂ ਐ ਕੁੱਤਾ ਆਇਆ ਇਹ।
ਸਹੀ ਗੱਲ ਆ।
ਮੈਂ ਕਿਹਾ ਰੋਟੀ ਖਾ ਲਾ ਸਵੇਰ ਦੀ ਰੋਟੀ।
ਤੇ
ਨਹੀਂ ਨਹੀਂ ਨਹੀਂ, ਰੋਟੀ ਦਾ ਟਾਈਮ ਹੀ ਨੀ ਲੱਗਾ ਅੱਜ ਕੰਮ।
ਰੋਟੀ ਖਾਣੀ ਨਹੀਂ ਅਸੀਂ, ਰੋਟੀ ਬਸ ਪਤਾ ਨਹੀਂ ਰੋਟੀ ਦੇ ਨਾਲ ਤਾਂ ਪਤਾ ਨਹੀਂ ਕੀ ਬਾਹਰੋਂ ਖੇਸਵਾ ਜਿਹਾ ਖਾ ਲੈਂਦੇ ਜੋ ਮਰਜ਼ੀ ਲੈ ਕੇ, ਰੋਟੀ ਦੇ ਨਾਲ ਨਹੀਂ ਇਹਨਾਂ ਨੂੰ ਸਾਲਿਆਂ ਨੂੰ ਕੁਝ ਹੁੰਦਾ ਹੈਗਾ।
ਆਹ
ਲਓ ਜੀ, ਇੱਧਰ ਲੱਗ ਰਹੀ ਹੈ ਤਾਂ।
ਰੋਟੀ ਨਹੀਂ ਖਾਣੀ ਹੈਗੀ। ਚਲੋ ਹੁਣ ਭੁੱਖ।
ਅੱਛਾ, ਰਾਤ ਦਾ ਹੁਣ ਕੀ ਪ੍ਰੋਗਰਾਮ ਹੈਗਾ ਰੋਟੀ ਪਾਣੀ ਦਾ?
ਰਾਤ ਨੂੰ ਦੱਸੋ ਹੁਣ ਕੀ ਖਾਣਾ? ਆਲੂ ਬੈਂਗਣਾ ਸਬਜ਼ੀ ਆ,
ਬਸ ਆਲੂ ਬੈਂਗਣਾਂ ਦੀ ਸਬਜ਼ੀ ਨਾਲ ਖਾ ਲੈਂਦੇ ਇੱਕ ਇੱਕ ਪਰੌਂਠੀ।
ਹਨਾ? ਪਰੌਂਠੀ
ਪਰੌਂਠੀ ਖਾ ਲੈਂਦੇ ਇੱਕ ਇੱਕ, ਨਹੀਂ ਪਰੌਂਠੀ ਖਾਵਾਂਗੇ ਯਾਰ।
ਰੋਟੀ ਨਹੀਂ ਖਾਣੀ? ਹਾਂਜੀ ਭੈਣ ਜੀ, ਹੋ ਗਈ ਤਿਆਰੀ?
ਲਓ ਜੀ, ਉਹ ਵੀ ਆ ਗਿਆ। ਹਾਂਜੀ, ਇਹਨੂੰ ਲਿਆ ਕੇ ਦਿੱਤੀਆਂ ਜੀ ਅੱਜ ਸਕੂਲ ਦੀਆਂ ਨਵੀਆਂ ਨੋਟਬੁੱਕਸ। ਤੇ ਹਾਂਜੀ, ਹੋ ਗਈ ਤਿਆਰੀ ਸਾਰੀ ਉਹਨਾਂ ਦੀ? Welcome page ਪੂਜ ਬਣਾ ਲਏ? ਫੇਰ ਤਿਆਰੀ ਕਿੱਦਾਂ ਹੋਈ? ਨਹੀਂ ਬਣਾਉਣੇ? ਕਿਉਂ ਨਹੀਂ ਬਣਾਉਣੇ?
ਹਲੇ ਮੈਂ ਇਹਦੀ ਯੂਨੀਫਾਰਮ ਪ੍ਰੈਸ ਕਰਨੀ ਆ ਹਲੇ। ਸਵੇਰੇ ਕੀ ਵਾਰ ਆ?
ਅੱਛਾ, ਸਵੇਰੇ ਸੋਮਵਾਰ।
ਹਾਂ, ਸਵੇਰੇ ਯੂਨੀਫਾਰਮ ਵੀ ਪ੍ਰੈਸ ਕਰਨੀ ਮੈਂ ਇਹਦੀ।
ਚਲੋ ਕਰੋ ਫਿਰ ਯੂਨੀਫਾਰਮ ਪ੍ਰੈਸ ਤੇ ਕਰੋ ਇਹਦੇ ਸਕੂਲ ਜਾਣ ਦੀ ਤਿਆਰੀ।
ਕਰਦੀ ਆ ਫਿਰ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ।
ਦੁੱਧ ਵੀ ਰੱਖਿਆ ਹੋਇਆ ਆ ਕੰਮ ਤੇ ਰੱਖਿਆ
ਆ ਦੁੱਧ ਵੀ ਲੈ ਕੇ ਆਂਦਾ, ਰੱਖਿਆ, ਦੇਖ ਲਿਓ, ਚੈੱਕ ਕਰ ਲਿਓ ਜਾ ਕੇ। ਹੈ ਤੇ ਹੋਰ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਤੁਹਾਨੂੰ ਫਿਰ।
ਮੈਂ ਬਣਾਇਆ ਇਸ ਵਿੱਚ ਵਿਚਾਰਾ ਜੀ।
ਜੀ ਟਾਈਮ ਹੋ ਗਿਆ ਜੀ 9:30 ਤੇ ਹਰਮਨ ਚਲਾ ਗਿਆ ਜਲੰਧਰ।
ਬੈਂਗਣ ਸਬਜ਼ੀ ਨਾਲ ਰੋਟੀ ਕਿ ਪਰੌਂਠੀ?
ਹਾਂ, ਪਰੌਂਠੀ ਲਾਣੀ ਆ।
ਇੱਕ ਕਿ ਦੋ?
ਇੱਕ ਇੱਕ ਇੱਕੋ ਹੀ ਲਾ ਲਾ।
ਇੱਕੋ ਹੀ ਬਸ। ਚਾਹ ਚੂਹ ਕੁਛ ਪੀਣਾ ਨਾਲ?
ਤੇ ਨਹੀਂ ਕੁਛ ਨਹੀਂ। ਤੇ ਉਹ ਕੀ ਕਹਿੰਦਾ ਹੈਗਾ, ਮੇਰੀ ਲਾ ਕੇ ਰੱਖਦੀ ਰੋਟੀ?
ਕਹਿੰਦਾ ਵੀ ਰੋਟੀ ਲਾ ਕੇ ਜੇ 4 ਵਜੇ ਆ ਗਿਆ, 3 ਵਜੇ ਆ ਗਿਆ, 5 ਵਜੇ ਮੈਂ ਖਾਊਂਗਾ।
ਆਹ ਗਿਆ ਕੀ ਕਰਨ, ਟੈਟੂ ਬਣਾਉਣ? ਲਓ ਜੀ, ਇਹ ਪ੍ਰਮੋਸ਼ਨ ਕਰਨੀ ਹੈ ਕਿ ਇਹਦੀ ਟੈਟੂ ਬਣਵਾਉਣਾ ਨਾਲੇ ਇੱਕ।
ਪ੍ਰਮੋਸ਼ਨ ਕਰਨੀ ਆ ਥੋੜੀ।
ਤੇ ਉਹ ਉਧਰ ਗਿਆ ਤੇ ਕਹਿੰਦਾ ਮੈਨੂੰ 4 ਵੱਜ ਜਾਣੇ ਆ। ਚਲੋ ਉਹਦੇ ਲਈ ਰੋਟੀ ਪਕਾ ਕੇ ਰੱਖ ਦੇਣੀ ਆ। ਤੇ ਇੱਧਰ ਚੌਲ ਇਹ ਪੱਕ ਲਈ।
ਹੂੰ
ਚਲੋ ਜੀ, ਪੱਲੂ ਨੂੰ ਲੱਗੀ ਆ ਜੀ ਖਾਣ। ਤੇ
ਮੈਂ ਮੰਮੀ ਜਿਹੜੀਆਂ ਦੋ ਪਈਆਂ ਸੀ ਜੀਰੇ ਦੀਆਂ ਬੋਤਲਾਂ, ਇੱਕ ਪੀ ਲਿਆ ਸੀਗੇ,
ਮੈਂ ਇੱਕ ਪੀਤਾ ਸੀਗਾ, ਪਈ ਹੋਣੀ ਇੱਕ ਮੈਂ ਪੀਤੀ ਸੀ।
ਇੱਕ ਹੋਰ ਪਈ ਸੀ ਨਾ, ਉਹ ਮੈਂ ਲੱਭੀ ਨਹੀਂ।
ਇੱਧਰ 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 ਪਈ ਸੀ, ਇਹ ਇੱਥੇ ਕੁ।
ਮੈਂ ਇੱਥੇ ਉੱਪਰ ਰੱਖੀਆਂ ਸੀ ਦੋ ਬੋਤਲਾਂ।
ਹੈ ਨਹੀਂ ਕਿ ਫਿਰ ਕਿਸੇ ਨੇ ਪੀ ਲਈ ਹੋਣੀ।
ਯਾਰ ਮੈਂ ਲੈ ਕੇ ਆਉਣਾ।
ਤੇ ਹਰਮਨ ਨੇ ਪੀਤੀ ਹੋਣੀ, ਹਰਮਨ ਲੈ ਕੇ ਆਉਣਾ। ਹਾਂ, ਕਿਉਂਕਿ ਰਾਤ ਨੂੰ ਕਈ ਵਾਰੀ ਉਹੀ ਆਉਂਦਾ ਹੁੰਦਾ, ਉਹੀ ਫੋਲਾ ਫਾਲੀ ਕਰਦਾ ਹੁੰਦਾ ਫਿਰ।
ਹਾਂ।
ਉਹ ਉਹਨੇ ਲੈ ਕੇ ਆਉਣੇ ਆ। ਚਾਹੀਦੀ ਆ?
ਨਹੀਂ ਨਹੀਂ, ਮੈਂ ਦੇਖਦੀ ਸੀ।
ਲਿਆਵਾਂ?
ਨਹੀਂ ਨਹੀਂ, ਮੈਂ ਨਹੀਂ, ਮੈਂ ਕਿਹਾ ਤੁਹਾਨੂੰ ਦੇ ਦਿੰਦੇ ਨੇ ਤੇ ਜੇ ਨਹੀਂ ਚਾਹ ਪੀਣੀ। ਇੱਥੇ ਦੋ ਪਈਆਂ ਸੀ, ਤੁਸੀਂ ਇੱਕ ਸੀ, ਦੋ ਲੈ ਕੇ ਆਉਣਾ।
ਹਾਂ, ਫਿਰ ਉਹ ਲੈ ਕੇ ਆਉਣਾ। ਲਓ ਜੀ, ਇੱਧਰ ਹੋ ਰਹੀ ਹੈ ਜੀ ਸਾਡੀ ਬੈਂਗਣਾਂ ਦੀ ਸਬਜ਼ੀ ਗਰਮ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਤੇ ਰੋਟੀ ਪਾਣੀ ਖਾ ਕੇ ਫਿਰ ਕਰਦੇ, ਸਿੰਪਲ ਰੋਟੀ, ਹਾਂ ਪਰੌਂਠੀ। ਤੇ ਖਾ ਪੀ ਕੇ ਫਿਰ ਕਰਦੇ ਆ ਜੀ। ਚਾਵਲ ਪਲਕ। ਫੋਨ ਉਧਰ ਆਇਆ।
ਕਿਹਦਾ?
ਦੇਖ ਮੰਮਾ ਦੇ ਫੋਨ ਤੇ ਕਿਹਦਾ ਆਇਆ। ਮਾਈ ਸਨ ਹਰਮਨ ਦਾ ਹੈ। ਇੱਕ ਮਿੰਟ ਹੋਲਡ ਕਰ, ਅਲਾ ਕਰ ਗੱਲ।
ਬੋਲੋ। ਮੰਮੀ ਨਾਲ ਗੱਲ ਕਰਾਓ, ਮੰਮੀ ਨਾਲ ਗੱਲ ਕਰਾਓ।
ਇਹੀ ਕਹਿੰਦਾ ਹੁੰਦਾ, ਮੰਮੀ ਨਾਲ ਗੱਲ ਕਰਾ, ਮੰਮੀ ਨਾਲ ਗੱਲ ਕਰਾ।
ਆਪਾਂ ਕੁਛ ਨਹੀਂ ਖਾਣਾ ਬਾਹਰਲਾ।
ਉਹ ਤਾਂ ਲੱਗਦਾ ਹੀ ਆ ਮੈਨੂੰ।
ਚਲੋ ਜੀ, ਇੱਧਰ ਕਰਦੇ ਪਏ ਗੱਲ, ਕਰ ਲੈਣ ਦੋ, ਫਿਰ ਦੇਖਦੇ ਆ ਜੀ। ਤੇ ਤੂੰ ਕੀ ਕਰੀ ਜੰਨੀ ਆ?
ਬਾਹਰਲਾ ਖਾਣਾ ਛੱਡ ਦਿੱਤਾ।
ਹੁਣ ਉਦੋਂ ਰੋਟੀ ਨਹੀਂ ਖਾ ਗਿਆ ਨਾ, ਹੁਣ ਕਹਿੰਦਾ ਮੈਨੂੰ ਭੁੱਖ ਲੱਗ ਗਈ ਆ। ਹਾਂ ਹਾਂ।
ਮੈਂ ਤਾਂ ਬਾਹਰਲਾ ਖਾਣਾ ਛੱਡਦਾ।
ਬਾਹਰਲਾ, ਬਿਲਕੁਲ, ਵੈਰੀ ਗੁੱਡ, ਬਹੁਤ ਵਧੀਆ ਗੱਲ ਆ।
ਬਸ ਮੈਗੀ ਖਾਣੀ।
ਹੈਂ?
ਕੱਲ ਰਾਤ 1:30 ਵਜੇ ਰੋਟੀ ਖਾਧੀ ਹੋਈ।
ਆ ਰਾਤੀ 1:30 ਵਜੇ ਰੋਟੀ ਖਾਧੀ ਆ ਗਏ ਨੇ, ਮੈਨੂੰ ਪਤਾ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ, ਨਾਸ਼ਤਾ ਕਰਨ ਲੱਗੇ ਰਾਤ ਦਾ, ਫਿਰ ਕਰਦੇ ਆ ਬਲੌਗ the and.
ਲੋ ਜੀ, ਦੇਖ ਸਕਦੇ ਆ ਟਾਈਮ ਇੱਧਰ 11:30 ਹੋ ਗਏ ਤੇ ਇੱਧਰ ਮੈਡਮ ਜੀ ਹੁਣੀ ਹਲੇ ਸੁੱਤੀਆਂ ਨਹੀਂ ਹੈਗੀਆਂ। ਇਹ ਕੰਬਲ ਦਾ ਕਲਰ ਬਹੁਤ ਸੋਹਣਾ ਆਉਂਦਾ ਆ, ਬਹੁਤ ਹੀ ਸੋਹਣਾ ਆਉਂਦਾ। ਇੱਧਰ ਮੰਮੀ ਤੇ ਇੱਧਰ ਲੱਗਿਆ ਕੌਫੀ ਬਣਾਉਣ 11:30 ਵਜੇ।
ਅੱਧਾ ਅੱਧਾ ਕੱਪ ਪੀਣੀ ਹੈ ਜੀ।
ਆਹੋ। ਤੇ ਇੱਧਰ ਕੌਫੀ ਲੱਗੇ ਆ ਜੀ ਬਣਾਉਣ।
ਹੋਰ।
ਚਲੋ ਜੀ, ਬਣਾਓ ਫਿਰ ਤੁਸੀਂ ਕੌਫੀ ਹੈ।
ਆ ਫਿਰ ਬਾਅਦ ਚ ਕਰਦੇ ਐਂਡ।
ਹੋਰ ਕੀ।
ਬਲੌਗ ਦਾ। ਲੋ ਜੀ, ਇੱਧਰ ਕਾਫੀ ਬਣਾ ਕੇ ਹੋ ਗਏ ਆ ਜੀ ਫ੍ਰੀ। ਤੇ ਇੱਧਰ ਮੈਂ ਮਨਪ੍ਰੀਤ ਨੂੰ ਕਿਹਾ ਵੀ ਮੈਨੂੰ ਕੱਟ ਦੇ ਇੱਕ ਸੇਬ। ਤੇ ਲਓ ਜੀ, ਆਪਾਂ ਇੱਧਰ ਸੇਬ ਹੀ ਆ ਗਿਆ ਸਾਡਾ ਅੰਦਰ। ਮੈਂ ਖਾਊਂਗਾ ਸੇਬ ਤੇ ਮਨਪ੍ਰੀਤ ਨੇ ਪੀਣੀ ਕਾਫੀ ਤੇ ਨਿਆਣਿਆਂ ਨੂੰ ਉਧਰ ਦੇ ਆਇਆ ਆ। ਉਹੀ ਬਲੌਗ the and ਕਰ ਦਿਓ। ਹੂੰ।
ਹਾਂਜੀ, ਆਈ ਬਸ।
ਚਲ ਆ ਜਾ ਫਿਰ, ਫਿਰ ਘਰ ਆ ਗਏ। ਹੁਣ ਆਪਾਂ ਪੀ ਕੇ ਕਰਦੇ ਆ ਜੀ ਬਲੌਗ the and.
ਜੀ ਹਾਂਜੀ, ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਮਿਲਦੇ ਆ ਕੱਲ ਫਿਰ ਇੱਕ ਨਵੀਂ ਰੈਸਪੀ ਤੇ ਨਵੇਂ ਬਲੌਗ।
ਨਵੇਂ ਬਲੌਗ। ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.